ਓਕੇ ਬੇਟਾ, ਅੱਜ ਆਪਾਂ ਚੈਪਟਰ ਰੀਡ ਆਊਟ ਕਰਾਂਗੇ, ਯਾਨੀ ਕਿ ਸਟੋਰੀ, ਕਹਾਣੀ ਪੜ੍ਹਾਂਗੇ ਪੇਮੀ ਦੇ ਨਿਆਣੇ। ਪੇਮੀ ਦੇ ਨਿਆਣੇ ਐਕਚੁਅਲੀ ਸੰਤ ਸਿੰਘ ਸੇਖੋਂ ਦੀ ਕਹਾਣੀ ਲਿਖੀ ਹੋਈ ਹੈ ਤੇ ਇਸ ਵਿੱਚ ਕੀ ਹੈ ਕਿ ਦੋ ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਆ, ਭੈਣ ਭਰਾ ਜਿਹੜੇ ਹੈਗੇ ਆ, ਖੇਤਾਂ ਨੂੰ ਰੋਟੀ ਲੈ ਕੇ ਜਾ ਰਹੇ ਆ ਤੇ ਰਸਤੇ ਵਿੱਚ ਜਦੋਂ ਸੁੰਨਸਾਨ ਰਸਤਾ ਵੇਖਦੇ ਆ ਤਾਂ ਉਹ ਡਰ ਜਾਂਦੇ ਨੇ, ਕਿਉਂਕਿ ਜਿਵੇਂ ਵੱਡੇ ਉਹਨਾਂ ਨੂੰ ਗੱਲਾਂ ਗੱਲਾਂ ਰਾਹੀਂ ਕਦੇ ਦੱਸ ਦਿੰਦੇ ਨੇ ਕਿ ਰਾਸ਼ੀ ਚੁੱਕ ਕੇ ਲੈ ਜਾਂਦੇ ਨੇ ਜਾਂ ਮਤਲਬ ਵੀ ਭੂਤ ਪ੍ਰੇਤ ਦੀਆਂ ਕਹਾਣੀਆਂ ਦੱਸਦੇ ਰਹਿੰਦੇ ਆ, ਤਾਂ ਉਹ ਜਦੋਂ ਸੁੰਨਸਾਨ ਸੜਕ ਵੇਖਦੇ ਹਨ ਤਾਂ ਉਹਨਾਂ ਦੇ ਮਨਾਂ ਵਿੱਚ ਡਰ ਬੈਠ ਜਾਂਦਾ ਹੈਗਾ ਵਾ। ਪਰ ਇਸ ਕਹਾਣੀ ਵਿੱਚ ਜਿਹੜਾ ਕਹਾਣੀਕਾਰ ਆ, ਉਸਨੇ ਇਹ ਵੀ ਚੀਜ਼ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਕਿ ਡਰ ਨੂੰ ਆਤਮ ਵਿਸ਼ਵਾਸ ਨਾਲ ਜਿੱਤਿਆ ਜਾ ਸਕਦਾ ਹੈ। ਡਰ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਬੱਚੇ ਨੂੰ ਵੀ ਲੱਗਦਾ ਹੈ, ਨੌਜਵਾਨ ਨੂੰ ਵੀ ਲੱਗਦਾ, ਕੋਈ ਨਾ ਕੋਈ ਡਰ ਜਿਹੜਾ ਹੈਗਾ ਬਜ਼ੁਰਗਾਂ ਨੂੰ ਵੀ ਲੱਗਦਾ, ਕਿਸੇ ਨਾ ਕਿਸੇ ਚੀਜ਼ ਦਾ ਡਰ ਹੁੰਦਾ ਹੈ, ਪਰ ਉਸ ਡਰ ਨੂੰ ਹਮੇਸ਼ਾ ਹੀ ਹਰ ਕੋਈ ਜਿਹੜਾ ਹੈਗਾ ਆਤਮ ਵਿਸ਼ਵਾਸ ਨਾਲ ਜਿੱਤਦਾ ਹੈਗਾ ਵਾ। ਤੇ ਇਸ ਕਹਾਣੀ ਵਿੱਚ ਜਿਹੜੇ ਹੈਗੇ ਆ ਬੱਚੇ ਜਿਹੜੇ ਹੈਗੇ ਆ, ਆਪਣੇ ਡਰ ਨੂੰ ਮਾਂ ਦਾ ਨਾਂ ਲੈ ਕੇ ਜਿੱਤਦੇ ਨੇ, ਕਿ ਉਹਨਾਂ ਨੂੰ ਆਪਣੀ ਮਾਂ 'ਤੇ ਪੂਰਾ ਵਿਸ਼ਵਾਸ ਹੁੰਦਾ ਹੈ ਕਿ ਹਾਂ, ਕਿ ਅਸੀਂ ਜਿਹੜਾ ਰਾਸ਼ਾ ਰਸਤੇ ਵਿੱਚ ਪਿਆ ਹੈ, ਅਗਰ ਸਾਨੂੰ ਉਹ ਡਰਾਉਣ ਦੀ ਕੋਸ਼ਿਸ਼ ਕਰੇਗਾ ਜਾਂ ਸਾਨੂੰ ਚੁੱਕ ਕੇ ਲੈ ਜਾਣ ਦੀ ਕੋਸ਼ਿਸ਼ ਕਰੇਗਾ, ਤਾਂ ਅਸੀਂ ਕਹਾਂਗੇ ਕਿ ਅਸੀਂ ਪੇਮੀ ਦੇ ਨਿਆਣੇ ਆ, ਆਪਣੀ ਮਾਂ, ਯਾਨੀ ਕਿ ਉਸਦੀ ਮਾਂ ਦਾ ਨਾਂ ਪੇਮੀ ਹੁੰਦਾ ਹੈ, ਕਿ ਸਾਨੂੰ ਚੁੱਕ ਕੇ ਨਾ ਲੈ ਕੇ ਜਾ। ਰਾਸ਼ੇ ਬੇਟਾ ਹੁੰਦੇ ਆ ਜਿਹੜੇ ਜੰਮੂ ਕਸ਼ਮੀਰ ਵੱਲੋਂ ਸ਼ਾਲ ਕੋਟੀਆਂ ਸਰਦੀਆਂ ਦੇ ਵਿੱਚ ਹੁੰਦੇ ਹੈਗੇ ਆ। ਉਹਨਾਂ ਨੇ ਕੁੜਤਾ ਪਹਿਨਿਆ ਹੁੰਦਾ ਅਤੇ ਪਜਾਮੇ ਦੀ ਥਾਂ 'ਤੇ ਸਲਵਾਰ ਟਾਈਪ ਜਿਹੜਾ ਪਜਾਮਾ ਪਹਿਨਿਆ ਹੁੰਦਾ ਹੈ। ਤੋ ਪਹਿਲਾਂ ਇਹ ਸੀ ਕਿ ਬੱਚਿਆਂ ਦੇ ਮਨ ਵਿੱਚ ਬਿਠਾ ਦਿੱਤਾ ਜਾਂਦਾ ਸੀ ਕਿ ਤੁਸੀਂ ਇਕੱਲਿਆਂ ਘਰੋਂ ਬਾਹਰ ਨਿਕਲਣਾ, ਉਸ ਝੋਲੀ ਵਿੱਚ ਉਹ ਰਾਸ਼ੀ ਚੁੱਕ ਕੇ ਲੈ ਜਾਣਗੇ। ਹੋ ਸਕਦਾ ਇਸ ਕਰਕੇ ਵੀ ਮਨਾਂ ਵਿੱਚ ਡਰ ਬੈਠਾ ਹੋਇਆ ਸੀ। ਚਲੋ ਆਪਾਂ ਸਟੋਰੀ ਸਟਾਰਟ ਕਰਦੇ ਹਾਂ। ਪੇਮੀ ਦੇ ਨਿਆਣੇ ਕਹਾਣੀ ਸੰਤ ਸਿੰਘ ਸੇਖੋਂ ਦੀ ਰਚਨਾ ਹੈ। ਇਸ ਕਹਾਣੀਕਾਰ ਨੇ ਬੱਚਿਆਂ ਦੇ ਮਨ ਵਿੱਚ ਵਸੇ ਡਰ ਦੇ ਪ੍ਰਭਾਵ ਕਾਰਨ ਹੋਣ ਵਾਲੇ ਉਹਨਾਂ ਦੀ ਜਿਹੜੀ ਮਾਨਸਿਕ ਸਥਿਤੀ ਆ, ਉਹਨਾਂ ਦਾ ਵਰਣਨ ਕੀਤਾ ਹੈ। ਕਹਾਣੀ ਵਿੱਚ ਆਪਾਂ ਵੇਖਦੇ ਹਾਂ ਕਿ ਜਦੋਂ ਜਿਹੜਾ ਕਹਾਣੀਕਾਰ ਆ, ਯਾਨੀ ਕਿ ਜਿਹਨੇ ਕਹਾਣੀ ਲਿਖੀ ਆ ਸੰਤ ਸਿੰਘ ਸੇਖੋਂ ਨੇ, ਠੀਕ ਹੈ, ਉਦੋਂ ਉਹ 7 ਸਾਲਾਂ ਦਾ ਸੀ ਤੇ ਉਸ ਦੀ ਜਿਹੜੀ ਭੈਣ ਸੀ ਉਹ 11 ਸਾਲਾਂ ਦੀ ਸੀ। ਉਹਨਾਂ ਨੂੰ ਖੇਤੋਂ ਜਿਹੜਾ ਹੈਗਾ ਸੀ, ਖੇਤ ਘਰੋਂ ਮੀਲ ਕੁ ਦੋ ਦੀ ਵਿੱਥ ਵਿੱਚ ਸੀ ਤੇ ਅੱਧ ਵਿਚਕਾਰੋਂ ਜਰਨੈਲੀ ਸੜਕ ਲੰਘਦੀ ਸੀ, ਜਿਸ ਉੱਥੇ ਪਠਾਣ ਵੀ ਦਿਖਾਈ ਦਿੰਦੇ ਸੀ, ਯਾਨੀ ਕਿ ਰਸਤੇ ਵਿੱਚ ਜਿਹੜੇ ਪਠਾਣ ਵੀ ਲੰਘਦੇ ਸੀ, ਜਾਂਗਰੀ ਵੀ ਲੰਘਦੇ ਸੀ, ਰਾਸ਼ੇ ਵੀ ਲੰਘਦੇ ਰਹਿੰਦੇ ਸੀ। ਤੇ ਕਹਾਣੀਕਾਰ ਤੇ ਉਸਦੀ ਭੈਣ ਨੂੰ ਹਰ ਰੋਜ਼ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਲਈ ਖੇਤਾਂ 'ਚ ਜਾਣਾ ਪੈਂਦਾ ਸੀ। ਬਾਪੂ ਕਿਹਾ ਗਿਆ ਆਪਣੇ ਪਾਪਾ ਨੂੰ, ਪਿਓ ਨੂੰ।
ਤੇ ਕਾਮਾ ਕਿਹਾ ਗਿਆ ਹੈ ਜਿਹੜਾ ਉਹਦੇ ਨਾਲ ਦਿਹਾੜੀ ਵਾਲਾ ਬੰਦਾ ਲੱਗਾ ਹੋਏਗਾ, ਠੀਕ ਹੈ। ਪਰ ਉਸ ਨੂੰ ਸੜਕ ਵਿੱਚੋਂ ਕਿਸੇ ਸਿਆਣੇ ਦੇ ਸਾਥ ਤੋਂ ਬਿਨਾਂ ਲੰਘਣ ਤੋਂ ਬਹੁਤ ਡਰ ਲੱਗਦਾ ਸੀ। ਉਹ ਘਰੋਂ ਤਾਂ ਹੌਸਲਾ ਕਰਕੇ ਤੁਰ ਜਾਂਦੇ, ਪਰ ਸੜਕ ਤੋਂ ਦੋ ਤਿੰਨ ਘੁਮਾ ਉੱਤੇ ਖੜ੍ਹ ਜਾਂਦੇ ਤੇ ਪਿੰਡ ਵੱਲੋਂ ਕੋਈ ਸਿਆਣਾ ਜੇਕਰ ਬੰਦਾ ਮਿਲ ਜਾਂਦਾ ਤਾਂ ਉਹਦਾ ਸਾਥ ਕਰ ਲੈਂਦੇ ਤੇ ਉਹਨਾਂ ਨੂੰ ਹੌਸਲਾ ਹੋ ਜਾਂਦਾ। ਜੇਕਰ ਆਪਾਂ ਆਪਣੇ ਬਚਪਨ ਵੱਲ ਧਿਆਨ ਮਾਰੀਏ ਤੇ ਆਪਣੇ ਨਾਲ ਵੀ ਕਦੇ ਨਾ ਕਦੇ ਇਸ ਤਰ੍ਹਾਂ ਸੀਨ ਹੁੰਦਾ ਸੀ ਕਿ ਜੇਕਰ ਇਕੱਲੇ ਕਦੇ ਆਉਣਾ ਪੈਂਦਾ ਤੇ ਆਪਾਂ ਕਿਸੇ ਦਾ ਸਹਾਰਾ ਭਾਲਦੇ ਸੀ ਕਿ ਹਾਂ ਵੀ ਕੋਈ ਆਪਣੇ ਨਾਲ ਬਜ਼ੁਰਗ ਜਾਂ ਕੋਈ ਵੱਡਾ ਜਾਂ ਕੋਈ ਬੱਚਾ ਹੀ ਸਾਡੇ ਨਾਲ ਰਲ ਜੇ, ਤਾਂ ਉਹ ਨਾ ਭਾਵੇਂ ਸਾਨੂੰ ਜਾਣ ਪਛਾਣ ਦਾ ਨਾ ਹੋਵੇ, ਬਟ ਇਹ ਹੁੰਦਾ ਕਿ ਹਾਂ, ਸਾਡੇ ਨਾਲ ਹੈਗਾ ਹੈ। ਉਹਨਾਂ ਨੂੰ ਕੁਝ ਧਾਰਮਿਕ ਸਿੱਖਿਆ ਵੀ ਅਜਿਹੀ ਮਿਲ ਰਹੀ ਸੀ ਕਿ ਨਰਕਾਂ ਸੁਰਗਾਂ ਦੀਆਂ ਕਹਾਣੀਆਂ, ਗੱਲਾਂ ਸੁਣ ਕੇ ਅਜੇ ਡਰ ਉਹਨਾਂ ਦੇ ਸੁਭਾਵਾਂ ਦਾ ਅੰਗ ਬਣ ਗਏ ਸੀ। ਖੇਡ ਨੂੰ ਆਪਣਾ ਸਭ ਤੋਂ ਚੰਗਾ ਸਵਰਗ ਮੰਨਦੇ ਸੀ ਉਹ ਤੇ ਸਕੂਲ ਨੂੰ ਸਭ ਤੋਂ ਵੱਡਾ ਨਰਕ ਮੰਨਦੇ ਸੀ। ਤੇ ਛੁੱਟੀ ਵਾਲੇ ਦਿਨ ਤੇ ਜਿਹੜਾ ਖੇਤਾਂ ਵਿੱਚ ਜਾਣਾ, ਯਾਨੀ ਕਿ ਖੇਤਾਂ ਵਿੱਚ ਜਾ ਕੇ ਰੋਟੀ ਫੜਾਉਣੀ, ਸੁੰਨਸਾਨ ਰਸਤੇ ਵਿੱਚ ਜਾਣਾ, ਉਹ ਉਹਨਾਂ ਨੂੰ ਸਭ ਤੋਂ ਜ਼ਿਆਦਾ ਵੱਡਾ ਨਰਕ ਲੱਗਦਾ ਸੀ। ਇੱਕ ਵਾਰ ਦੀ ਗੱਲ ਦੱਸਦਾ ਸੰਤੋਖ ਸਿੰਘ ਜਿਹੜੇ ਹੈਗੇ ਆ ਕਿ ਇੱਕ ਵਾਰ ਸਰਦੀ ਵਾਲੇ ਦਿਨਾਂ ਵਿੱਚ ਭੈਣ ਭਰਾ ਨੂੰ ਰੋਟੀ ਲੈ ਕੇ ਖੇਤਾਂ ਵਿੱਚ ਜਾਣਾ ਪਿਆ। ਆਪਣੇ ਡਰ ਨੂੰ ਦੂਰ ਭਜਾਉਣ ਵਾਸਤੇ ਭੈਣ ਨੇ ਕਹਾਣੀ ਦਾ ਸਹਾਰਾ ਲਿਆ ਤੇ ਉਹ ਆਪਣੇ ਭਰਾ ਨੂੰ, ਯਾਨੀ ਕਿ ਸੰਤੋਖ ਸਿੰਘ ਨੂੰ, ਰਾਜੇ ਰਾਣੀ ਦੀ ਕਹਾਣੀ ਸੁਣਾਉਣ ਲੱਗ ਪਈ। ਭਾਵੇਂ ਕਿ ਜਿਹੜਾ ਕਹਾਣੀਕਾਰ ਉਹਦੇ ਮਨ ਵਿੱਚ ਡਰ ਕਰਕੇ ਕਹਾਣੀ ਸੁਣਨ ਵਿੱਚ ਨਹੀਂ ਲੱਗ ਰਿਹਾ ਸੀ। ਭੈਣ ਸੁਣਾ ਰਹੀ ਸੀ ਕਿ ਇੱਕ ਰਾਜਾ ਸੀ ਤੇ ਇੱਕ ਰਾਣੀ ਸੀ, ਉਹਦੇ ਦੋ ਪੁੱਤਰ ਸੀ। ਜਦੋਂ ਰਾਣੀ ਮਰਨ ਲੱਗੀ ਤਾਂ ਰਾਜੇ ਤੋਂ ਇਕਰਾਰ ਲਿਆ, ਉਹਨੇ ਵਾਅਦਾ ਲਿਆ ਕਿ ਉਸਦੇ ਮਰਨ ਮਗਰੋਂ ਦੂਸਰਾ ਵਿਆਹ ਨਾ ਕਰਾਏ, ਕਿਉਂਕਿ ਮਤਰੇਈ ਮਾਂ ਉਸਦੇ ਪੁੱਤਰਾਂ ਨੂੰ ਦੁੱਖ ਦੇਵੇਗੀ। ਰਾਜੇ ਨੇ ਇਕਰਾਰ ਤਾਂ ਦੇ ਦਿੱਤਾ, ਉਹਨਾਂ ਪ੍ਰੋਮਿਸ ਤੇ ਕਰ ਦਿੱਤਾ, ਪਰ ਜਦੋਂ ਰਾਣੀ ਮਰ ਗਈ ਤੇ ਰਾਣੀ ਮਰਨ ਦੇ ਬਾਅਦ ਛੇਤੀ ਉਸਨੇ ਦੂਜਾ ਵਿਆਹ ਕਰਾ ਲਿਆ। ਅਜੇ ਇਹ ਕਹਾਣੀ ਚੱਲ ਹੀ ਰਹੀ ਸੀ ਕਿ ਪਰ ਨਾਲ ਨਾਲ ਦੋਹਾਂ ਦੇ ਮਨ ਨੂੰ ਸੜਕ ਪਾਰ ਕਰਨ ਦਾ ਡਰ ਖਾ ਰਿਹਾ ਸੀ। ਦੋਹਾਂ ਨੂੰ ਪਿਛਲੇ ਮੋੜ ਤੋਂ ਆਉਂਦਾ ਹੋਇਆ ਇੱਕ ਆਦਮੀ ਮਿਲਿਆ। ਉਹਨਾਂ ਨੂੰ ਸੁੱਖ ਦਾ ਸਾਹ ਆਇਆ, ਚਲੋ ਇਹ ਆਦਮੀ ਸਾਡੇ ਨਾਲ ਰਲ ਜਾਏਗਾ ਤਾਂ ਅਸੀਂ ਸੜਕ ਪਾਰ ਕਰਕੇ ਖੇਤਾਂ ਵਿੱਚ ਚਲਾ ਜਾਵਾਂਗੇ। ਉਹ ਉੱਥੇ ਖੜ੍ਹ ਗਏ, ਪਰ ਜਿਹੜਾ ਉਹ ਆਦਮੀ ਸੀ ਉਹ ਦੂਜੇ ਰਸਤੇ ਵੱਲ ਮੁੜ ਗਿਆ। ਦੋਹਾਂ ਦਾ ਖਿਆਲ ਸੀ ਕਿ ਉਹ ਬਾਅਦ ਦੇ ਰੁਝੇਵੇਂ ਵਿੱਚ ਸੜਕ ਪਾਰ ਕਰ ਲੈਣਗੇ, ਪਰ ਜਦੋਂ ਹੀ ਉਹ ਸੜਕ ਪਾਰ ਕਰਨ ਲੱਗੇ ਤਾਂ ਫਿਰ ਉਹ ਡਰ ਕੇ ਖਲੋ ਗਏ ਤੇ ਨੈਚੁਰਲੀ ਉਹਨਾਂ ਦੀ ਕਹਾਣੀ ਵੀ ਖਲੋ ਗਈ, ਯਾਨੀ ਕਿ ਉਹ ਲੜਕੀ ਵੱਡੀ ਭੈਣ ਵੀ ਡਰ ਚੁੱਕੀ ਸੀ। 10-20 ਕਦਮ ਹੋਰ ਪੁੱਟ ਕੇ ਉਹਨਾਂ ਨੇ ਵੇਖਿਆ ਕਿ ਸੜਕ ਦੇ ਇੱਕ ਪਾਸੇ ਕਾਲੇ ਸੂਫ ਦੀ ਵਾਸਕਟ ਤੇ ਪਠਾਣਾਂ ਵਰਗੀ ਸਲਵਾਰ ਵਾਲਾ ਇੱਕ ਆਦਮੀ ਲੰਮੇ ਪਿਆ ਸੀ। ਜੇ ਤੁਸੀਂ ਰਾਸ਼ੀਆਂ ਦੀ ਡਰੈਸ ਅਪ ਵੇਖੋ ਤਾਂ ਉਹ ਥੋੜ੍ਹੀ ਮੈਕਸੀਮਮ ਇਸੇ ਤਰ੍ਹਾਂ ਦੀ ਹੁੰਦੀ ਆ ਕਿ ਉਹਨੇ ਕੁੜਤਾ ਪਹਿਨਿਆ ਹੁੰਦਾ, ਉੱਤੇ ਵਾਸਕਟ ਪਹਿਨੀ ਹੁੰਦੀ ਹੈ ਜੈਕਟ ਟਾਈਪ ਤੇ ਸਲਵਾਰ ਟਾਈਪ ਜਿਹੜੀ ਹੈਗੀ ਆ, ਉਹਨੇ ਪਜਾਮਾ ਪਹਿਨਿਆ ਹੁੰਦਾ ਹੈ। ਤੇ ਉਸ ਨੂੰ ਵੇਖ ਕੇ ਉਹ ਬਹੁਤ ਜ਼ਿਆਦਾ ਡਰ ਗਏ। ਉਸਨੇ ਪਾਸਾ ਪਰਤਿਆ ਤਾਂ ਦੋਵੇਂ ਡਰ ਗਏ। ਉਹਨਾਂ ਸਮਝਿਆ ਕਿ ਉਹ ਉਹਨਾਂ ਨੂੰ ਫੜ ਲਵੇਗਾ। ਦੋਵਾਂ ਨੇ ਸੁਣਿਆ ਹੋਇਆ ਸੀ ਕਿ ਜੇਕਰ ਆਪਾਂ ਵਾਹਿਗੁਰੂ ਦਾ ਨਾਂ ਲਈਏ ਤਾਂ ਡਰ ਨਹੀਂ ਲੱਗਦਾ। ਪਰ ਫਿਰ ਉਹਨੂੰ ਪਤਾ ਲੱਗਾ, ਸਮਝ ਲੱਗੀ ਕਿ ਵਾਹਿਗੁਰੂ ਤੋਂ ਤਾਂ ਭੂਤ ਪ੍ਰੇਤ ਡਰਦੇ ਆ, ਆਦਮੀ ਥੋੜ੍ਹਾ ਡਰਦੇ ਹੈਗੇ ਆ। ਹੁਣ ਆਦਮੀ ਤੋਂ ਕਿਵੇਂ ਬਚਿਆ ਜਾਵੇ? 5-7 ਮਿੰਟ ਦੋਵੇਂ ਜਾਣੇ ਡਰ ਕੇ ਖਲੋ ਗਏ। ਉਹਨਾਂ ਨੂੰ ਆਸ ਸੀ ਕਿ ਅਜੇ ਵੀ ਇਸ ਰਾਸ਼ੇ ਨੂੰ ਡਰਾਉਣ ਵਾਲਾ ਕੋਈ ਨਾ ਕੋਈ ਆਦਮੀ ਆ ਹੀ ਜਾਵੇਗਾ ਪਿੱਛੋਂ, ਠੀਕ ਹੈ ਨਾ, ਕਿ ਕਹਿਣ ਦਾ ਭਾਵ ਕੋਈ ਕੋਈ ਸਿਆਣਾ ਬੰਦਾ ਆਣ ਕੇ ਸਾਡੇ ਨਾਲ ਰਲ ਜਾਏਗਾ ਤਾਂ ਅਸੀਂ ਸੜਕ ਪਾਰ ਕਰ ਲਾਂਗੇ। ਪਰ ਉਹਨਾਂ ਦੀ ਇਹ ਜਿਹੜੀ ਆ ਆਸ ਪੂਰੀ ਨਾ ਹੋਈ। ਕੁਝ ਮਿੰਟਾਂ ਪਿੱਛੋਂ ਜਿਹੜਾ ਸੰਤੋਖ ਸਿੰਘ ਹੀ ਕਹਿ ਲਓ ਜਾਂ ਕਹਾਣੀਕਾਰ ਰੋਣ ਲੱਗ ਪਿਆ, ਡਰ ਦੇ ਮਾਰੇ ਰੋਣ ਲੱਗ ਪਿਆ ਵੀ ਹੁਣ ਅਸੀਂ ਕੀ ਕਰਾਂਗੇ, ਰਾਸ਼ਾ ਤਾਂ ਸਾਨੂੰ ਚੁੱਕ ਕੇ ਲੈ ਜਾਏਗਾ। ਉਸ ਦੀ ਭੈਣ ਨੇ ਉਸ ਦੇ ਅੱਥਰੂ ਪੂੰਝਦੇ ਹੋਏ ਦਿਲਾਸਾ ਦਿੱਤਾ। ਜਿਹੜੀ ਆਹ ਲਾਈਨ ਹੈ, ਇਹੋ ਇਸੇ ਆਧਾਰ 'ਤੇ ਹੀ ਸਾਰੀ ਕਹਾਣੀ ਇੱਕ ਹਿਸਾਬ ਨਾਲ ਘੁੰਮਦੀ ਆ। ਉਹਨਾਂ ਕੁਝ ਕਦਮ ਪੁੱਟੇ ਤੇ ਫਿਰ ਖੜ੍ਹੇ ਹੋ ਕੇ ਅੰਤ ਭੈਣ ਨੇ ਕੁਝ ਵਿਚਾਰ ਮਗਰੋਂ ਕਿਹਾ, ਆਪਾਂ ਕਹਾਂਗੇ ਅਸੀਂ ਤਾਂ ਪੇਮੀ ਦੇ ਨਿਆਣੇ ਆ, ਸਾਨੂੰ ਫੜ ਨਾ। ਠੀਕ ਹੈ, ਇਸ ਲਾਈਨ ਨੂੰ ਡਿੱਟੋ ਕਾਪੀ ਲਿਖਣੀ ਆ ਤੁਸੀਂ। ਯਾਨੀ ਕਿ ਉਸ ਨੂੰ ਮਤਲਬ ਵੀ ਆਪਣੀ ਮਾਂ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ ਕਿ ਹਰ ਗੱਲ 'ਤੇ ਸਾਡੀ ਮਾਂ ਸਾਨੂੰ ਬਚਾਉਂਦੀ ਹੈਗੀ ਆ, ਤੇ ਉਸਦਾ ਨਾਂ ਪੇਮੀ ਸੀ। ਤੇ ਕਹਾਣੀਕਾਰ ਨੂੰ ਲੱਗਾ ਕਿਉਂਕਿ ਉਹ 2-4 ਸਾਲ ਵੱਡੀ ਸੀ ਉਹਦੀ ਭੈਣ, ਠੀਕ ਹੈ, ਕਿ ਸ਼ਾਇਦ ਉਹਦੀ ਜਿਹੜੀ ਭੈਣ ਆ ਉਹ ਖੁਦ ਪੇਮੀ ਬਣ ਗਈ ਆ। ਉਸਦੇ ਮਨ ਨੂੰ ਹੌਸਲਾ ਹੋ ਗਿਆ ਤੇ ਰਾਸ਼ੇ ਨੂੰ ਜਦੋਂ ਪਤਾ ਲੱਗੇਗਾ ਕਿ ਅਸੀਂ ਪੇਮੀ ਦੇ ਨਿਆਣੇ ਆ ਤਾਂ ਸਾਨੂੰ ਕੁਝ ਨਹੀਂ ਕਹੇਗਾ। ਅੰਤ ਉਹ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਗਏ। ਰਾਸ਼ਾ ਉਸੇ ਤਰ੍ਹਾਂ ਹੀ ਪਿਆ ਰਿਹਾ। ਐਕਚੁਅਲੀ ਉਹ ਸਟੋਰੀ ਵਿੱਚ ਜਿਹੜਾ ਹੈਗਾ ਵਾ, ਕਹਾਣੀਕਾਰ ਜਿਹੜਾ ਹੈਗਾ ਵਾ, ਬੱਚਿਆਂ ਦੇ ਜਿਹੜਾ ਡਰ ਹੁੰਦੇ ਆ, ਛੋਟੇ ਛੋਟੇ ਹੁੰਦੇ ਆ, ਮਨਾਂ ਵਿੱਚ ਜੋ ਡਰ ਹੁੰਦੇ ਆ, ਵਹਿਮ ਹੁੰਦੇ ਆ, ਉਹ ਡਬਲ ਮਾਈਂਡਡ ਹੋ ਜਾਂਦੇ ਆ, ਕਨਫਿਊਜ਼ ਹੋ ਜਾਂਦੇ ਆ, ਵਿਸ਼ਵਾਸ ਹੁੰਦੇ ਆ, ਜੋ ਮਨੋਵਿਗਿਆਨਿਕ ਪ੍ਰਵਿਰਤੀਆਂ ਵਾ, ਉਸ ਨੂੰ ਰਾਈਟਰ ਨੇ ਪੇਸ਼ ਕਰਨਾ ਚਾਹਿਆ ਹੈ। Thanks ਬੇਟਾ।